ਪੈਲਸ ਦਾ ਮੈਟਰ ਹੈਗਾ ਵੀ ਜੋ ਪੈਲਸ ਦੇ ਵਿੱਚ ਗਏ ਆ ਇਹ, ਉੱਥੇ ਇਹਨਾਂ ਦਾ ਦਾਰੂ ਪੀਤੀ ਪੀਤੀ ਦੇ ਵਿੱਚ ਹੋ ਗਿਆ ਉਹਨਾਂ ਕੋਈ ਮਾੜੀ ਮੋਟੀ ਧਾਪਨ, ਤੇ ਫਿਰ ਬਾਈ ਦੀ ਲੱਤ ਤੋੜਤੀ, ਫਿਰ ਇੱਕ ਤੇ ਪੇਚਕਸ ਮੂੰਹ 'ਚ ਮਾਰਿਆ, ਉਹ ਵਿਚਾਰਾ ਬੋਲ ਨਹੀਂ ਸਕਦਾਗਾ। ਉਹ ਕਿੱਡੀ ਗੁੰਡਾ ਕਰਦੀ ਉਹਨਾਂ ਦੀ। ਬੱਚੇ ਆਇਆ ਜੋ ਉਹਨੇ ਛੋਟਾ ਜਿਹਾ ਬੱਚਾ ਵੀ ਉਹਦੇ ਵੀ ਮਾਰੀਆਂ। ਇਕੱਠੇ ਖਾਂਦੇ ਹੋ, ਇਕੱਠੇ ਜਾਂਦੇ ਹੋ, ਵਿਆਹ ਤੇ ਵੀ ਬੁਲਾਇਆ, ਵਿਆਹ ਤੇ ਬੁਲਾ ਕੇ ਮੈਂ ਦੱਸੋ ਇਹ ਹਾਲ ਕੀਤਾ ਉਹਨਾਂ ਦਾ।
ਔਰ ਸਾਨੂੰ ਪਹਿਲ ਦੇ ਆਧਾਰ ਤੇ ਸਵੇਰ ਦੇ ਬੰਦੇ ਬੈਠੇ ਸੀ, ਸਾਨੂੰ ਜਲਦੀ ਉਹਨਾਂ ਨੇ ਅੱਧੇ ਘੰਟੇ ਦੇ ਵਿੱਚ ਹੀ ਸਾਨੂੰ ਫਰਕ ਕਰਤਾ।
ਹਾਂਜੀ, ਸਾਡੇ ਛੋਟੇ ਬੇਟੇ ਦੇ ਇਹ ਹਿਮਾਚਲ ਹੁੰਦਾ, ਇਹਦੀਆਂ ਫੋਟੋਆਂ ਚੱਕੀ ਫਿਰਦੇ ਨੇ ਹੁਣ ਉਹਨੂੰ ਇਹਨੂੰ ਮਾਰਨ ਵਾਸਤੇ।
ਸਾਡੇ ਛੋਟੇ ਬੜੇ ਫੋਟੋ ਚੱਕੀ ਫਿਰਦੇ ਨੇ, ਅੱਗੇ ਅੱਗੇ ਭੇਜਦੇ ਪਏ ਨੇ।
ਫੋਟੋਆਂ ਚੱਕ ਕੇ ਨਾ ਮੇਰੇ ਛੋਟੇ ਭਰਾਵਾਂ ਦੀ ਅੱਗੇ ਅੱਗੇ ਵਾਇਰਲ ਕਰ ਰਹੇ ਆਪਣੇ ਗਰੁੱਪਾਂ 'ਚ ਮੁੰਡਿਆਂ ਨੂੰ, ਧਮਕੇ ਦਵਾ ਰਹੇ ਆ, ਫੈਸਲਾ ਕਰ ਲਓ।
ਇਸ ਚੀਜ਼ ਨੂੰ ਲੈ ਕੇ ਕਿਉਂ?
ਸਿੱਪੀ ਸਾਨੂੰ ਮਿਲਣ ਆਏ ਸੀ ਉਹਨਾਂ ਨੇ ਉਹਨਾਂ ਨੇ ਵੈਸੇ ਗੱਲ ਵਧੀਆ ਸੁਣੀ ਓਦਾਂ।
ਅੱਛਾ, ਮਿਲਿਆ?
ਉਹ ਮੰਜੇ ਦੇ ਉੱਤੇ ਬੈੱਡ ਤੇ ਪੈ ਗਿਆ, ਉਹ ਧੀ ਆ, ਨਿੱਕਾ ਜਿਹਾ ਉਹਦਾ ਬੱਚਾ ਵਾ, ਉਹਦੀ ਲੱਤ ਤੋੜਤੀ ਹੈ, ਨਾ ਤਾਂ ਉਹ ਕੰਮ ਤੇ ਜਾ ਸਕਦਾ, ਠੀਕ ਹੈ ਨਾ? ਉਹ ਕੁੜੀ ਦਾ ਫੇਸ ਸਾਰਾ ਖਰਾਬ ਕਰਤਾ।
ਤਿੰਨ ਚਾਰ ਜਣੇ ਹੱਥੀ ਪੈ ਗਏ, ਬਾਕੀ ਅੰਦਰੋਂ ਆ ਕੇ ਸਮਾਨ ਸਮੂਨ ਲੈ ਕੇ ਮਾਰਨ ਲੱਗ ਪਏ। ਜੇ ਛਡਾਣਗੇ ਉਹਨੇ ਪਹਿਲੇ ਦਾਰੂ ਦੀ ਬੋਤਲ ਮਾਰੀ, ਫਿਰ ਗਲਾਸੀਆਂ ਮਾਰੀਆਂ, ਫਿਰ ਲੱਤਾਂ ਲੁੱਤਾਂ ਮਾਰੀਆਂ।
Ludhiana live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਡੀਸੀ ਆਫਿਸ ਦੇ ਵਿੱਚ ਮੌਜੂਦ ਹਾਂ, ਜਿੱਥੇ ਪਰਿਵਾਰ ਦੇਖ ਸਕਦੇ ਹੋ ਕਿ ਇੱਕ ਪਹੁੰਚਿਆ। ਅੱਠ ਤਰੀਕ ਦਾ ਮਾਮਲਾ ਦੱਸਿਆ ਜਾ ਰਿਹਾ, ਸੋ ਅੱਜ ਵੀਹ ਤਰੀਕ ਹੋ ਚੁੱਕੀ ਹੈ, ਸੋ ਹਲੇ ਤੱਕ ਇਨਸਾਫ ਜਿਹੜਾ ਉਸ ਪਰਿਵਾਰ ਨੂੰ ਮਿਲਿਆ। ਸੋ ਲਗਾਤਾਰ ਦਰ ਦਰ ਦੀਆਂ ਜਿਹੜਾ ਠੋਕਰਾਂ ਖਾ ਰਿਹਾ। ਸੋ ਅੱਜ ਸੀਪੀ ਆਫਿਸ ਪਹੁੰਚਿਆ, ਨਾਲ ਨਿਹੰਗ ਸਿੱਖ ਜਥੇਬੰਦੀਆਂ ਵੀ ਪਹੁੰਚੀਆਂ ਨੇ, ਕਿਉਂਕਿ ਜਦੋਂ ਕਦੇ ਕੋਈ ਇਨਸਾਫ ਨਹੀਂ ਮਿਲਦਾ ਤਾਂ ਹਮੇਸ਼ਾ ਹੀ ਇਸ ਬਾਬਿਆਂ ਨੂੰ ਹਮੇਸ਼ਾ ਹੀ ਜਿਹੜਾ ਦੇਖਿਆ ਜਾਂਦਾ, ਕਿਉਂਕਿ ਬਾਬੇ ਜਿਹੜੇ ਨੇ ਹਮੇਸ਼ਾ ਕਿਸੇ ਨਾ ਕਿਸੇ ਪਰਿਵਾਰ ਦੀ ਜਿਹੜੀ ਹੈ ਮਦਦ ਕਰਨ ਵਾਸਤੇ ਪਹੁੰਚ ਜਾਂਦੇ ਨੇ। ਸੋ ਅੱਜ ਵੀਹ ਤਰੀਕ ਹੈ, ਸੋ ਫਿਰ ਇੱਕ ਵਾਰੀ ਬਾਬਾ ਜੀ ਅੱਜ ਫਿਰ ਪਹੁੰਚ ਗਏ ਪਰਿਵਾਰ ਨਾਲ, ਕਾਰਨ ਕੀ ਹੈਗਾ? ਡੀਸੀ ਆਫਿਸ ਦੇ ਬਾਹਰ ਖੜੇ ਹੋ, ਸੀਪੀ ਆਫਿਸ ਦੇ ਨਾਲ, ਕੀ ਹੈ?
ਦੇਖੋ ਜੀ, ਅਸੀਂ ਸਾਡੇ ਕੋਲੇ ਚੱਲ ਕੇ ਆਈ ਹੈ ਬੱਚੀ ਧੀ ਇੱਕ ਇੱਕ ਪੈਲਸ ਦਾ ਮੈਟਰ ਹੈਗਾ ਵੀ ਜੋ ਪੈਲਸ ਦੇ ਵਿੱਚ ਗਏ ਆ ਇਹ, ਉੱਥੇ ਇਹਨਾਂ ਦਾ ਦਾਰੂ ਪੀਤੀ ਪੀਤੀ ਦੇ ਵਿੱਚ ਹੋ ਗਿਆ ਉਹਨਾਂ ਕੋਈ ਮਾੜੀ ਮੋਟੀ ਧਾਪਨ, ਤੇ ਉਹਨਾਂ ਨੇ ਕੀ ਕੀਤਾ, ਪਰ ਉਹਨਾਂ ਅੰਦਰੋਂ ਹੀ ਕਿਤੇ ਚੱਲਦੀ ਹੋਣੀ ਪੈਲਸ।
ਗਿਣਤੀ ਕਿੰਨੇ ਹੋਈ ਸੀ?
ਵਿਆਹਾਂ ਸ਼ਾਦੀਆਂ ਦੇ ਵਿੱਚ ਹੁੰਦਾ ਕੀ, ਇਹੀ ਕੰਜਰ ਘਾਟ ਹੁੰਦਾ ਵੀ ਦਾਰੂ ਪੀਣੀ ਚੀਣੀ, ਇਹੀ ਕੰਜਰ ਘਾਟ ਚੱਲਦਾ ਵਿਆਹਾਂ ਸ਼ਾਦੀਆਂ ਦੇ ਵਿੱਚ। ਉਹ ਕਿਤੇ ਹੋ ਗਿਆ ਹੋਣਾ ਤੇ ਉਹਨਾਂ ਨੇ ਕੀ ਚੱਕ ਕੇ ਕੁੜੀ ਦੇ ਬੋਤਲਾਂ ਮਾਰੀਆਂ, ਫਿਰ ਆ ਬੱਚੀ ਦੇ, ਤੇ ਫਿਰ ਬਾਈ ਦੀ ਲੱਤ ਤੋੜਤੀ, ਫਿਰ ਇੱਕ ਤੇ ਪੇਚਕਸ ਮੂੰਹ 'ਚ ਮਾਰਿਆ, ਉਹ ਵਿਚਾਰਾ ਬੋਲ ਨਹੀਂ ਸਕਦਾਗਾ। ਉਹ ਕਿੱਡੀ ਗੁੰਡਾ ਕਰਦੀ ਉਹਨਾਂ ਦੀ।
ਇਹਦੀ ਇਹ ਕਿਸ ਜਗ੍ਹਾ ਦੀ ਗੱਲ ਹੈ,
ਇਹ ਹੈਗੀ ਆ ਆਪਣੇ ਪੱਖੋਵਾਲ ਰੋਡ ਦੀ, ਪੱਖੋਵਾਲ ਰੋਡ ਦੀ ਹੈਗੀ ਹੈ ਜੀ। ਪੈਲਸ ਦਾ ਕੀ ਨਾਂ?
ਕਦੋਂ ਦੀ ਗੱਲ ਹੈ ਇਹ ਜੀ? ਅੱਠ ਤਰੀਕ।
ਅੱਠ ਤਰੀਕ ਦੀ ਗੱਲ ਹੈਗੀ।
ਅੱਛਾ, ਤੇ ਕੀ ਹੋਇਆ ਕੀ ਸੀਗਾ ਅਸਲ ਦੇ ਵਿੱਚ? ਇਹ ਵਿਆਹ ਦੇ ਵਿੱਚ ਜਾਂਦੇ ਨੇ ਤੇ ਉਸ ਤੋਂ ਬਾਅਦ ਅੰਦਰ ਜਿਹੜੀ ਹੈ ਇਹਨਾਂ ਨਾਲ ਲੜਾਈ ਹੋ ਜਾਂਦੀ ਹੈ।
ਅੰਦਰ ਹਾਂ ਨੱਚਦੇ ਟੱਪਦੇ ਮਾੜਾ ਮੋਟਾ ਲੜਾਈ ਹੋ ਗਈ, ਉਹਨਾਂ ਨੇ ਉੱਥੇ ਗੁੰਡੇ ਪਾਲੇ ਹੋਏ ਆ ਵੱਡੇ ਵੱਡੇ, ਉਹ ਮੋਟੇ ਮੋਟੇ ਜਿਹੇ ਕੀ ਕਹਿੰਦੇ ਹੁੰਦੇ ਆ ਬੋਕਸਰ ਬੁਕਸਰ ਜੇ, ਮੈਨੂੰ ਨਾਮ ਨਹੀਂ ਲੈਣਾ ਆਉਂਦਾ ਕੰਜਰਾਂ ਦਾ।
ਅੱਛਾ ਜੀ,
ਵੀ ਆਹ ਕੁੜੀ ਦੇ ਬੱਚੀ ਦੇ ਉੱਤੇ ਜੇ ਤੁਹਾਡੀ ਲੜਾਈ ਹੋਈ ਆ ਉਹਨੂੰ ਛਡਾਓ। ਇੱਕ ਪੈਲਸ ਦੇ ਵਿੱਚ ਬੱਚੇ ਆਇਆ ਜੋ ਉਹਨੇ ਛੋਟਾ ਜਿਹਾ ਬੱਚਾ ਵੀ ਉਹਦੇ ਵੀ ਮਾਰੀਆਂ। ਦੱਸੋ ਇਹ ਕਿੱਡੇ ਕੀ ਵੱਡੀ ਬਦਮਾਸ਼ੀ ਆ। ਇੱਕ ਬਾਈ ਪੱਤਰਕਾਰ ਜੀ ਹੋਰ ਗੱਲ ਦੱਸ ਦਿੰਦਾ, ਉਹ ਪ੍ਰਵਾਸੀ ਆ, ਤੇ ਪ੍ਰਵਾਸੀਆਂ ਦਾ ਇੰਨਾ ਹੌਸਲਾ ਵੱਧ ਗਿਆ ਹੈਗਾ ਵੀ ਸਾਡੀਆਂ ਧੀਆਂ ਭੈਣਾਂ ਦੇ ਉੱਤੇ ਹੱਥ ਬੋਤਲਾਂ ਮਾਰਦੇ ਆ, ਸਾਡੇ ਪੰਜਾਬੀ ਬੰਦਿਆਂ ਦੇ ਲੱਤਾਂ ਤੋੜਦੇ ਹੈਗੇ ਆ। ਯਾਰ ਪੰਜਾਬ ਦੇ ਵਿੱਚ ਆਏ ਹੋ, ਗੁੰਡਾਗਰਦੀ ਕਰਦੇ ਆ। ਆਪਾਂ ਸਾਰੇ ਇੱਕ ਤਾਂ ਹੈਗੇ ਆ, ਇਕੱਠੇ ਬਣ ਕੇ ਰਹੀਏ, ਇਕੱਠੇ ਖਾਂਦੇ ਹੋ, ਇਕੱਠੇ ਜਾਂਦੇ ਹੋ। ਵਿਆਹ ਤੇ ਵੀ ਬੁਲਾਇਆ, ਵਿਆਹ ਤੇ ਬੁਲਾ ਕੇ ਮੈਂ ਦੱਸੋ ਇਹ ਹਾਲ ਕੀਤਾ ਉਹਨਾਂ ਦਾ।
ਬਿਲਕੁਲ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ, ਪੈਰਾਂ ਦੇ ਉੱਤੇ ਪੱਟੀ ਬੰਨੀ ਹੋਈ ਹੈ ਤੇ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਫੇਸ ਦੇ ਉੱਤੇ ਵੀ ਜਿਹੜੇ ਆ ਵਾਰ ਕੀਤੇ ਜਾਂਦੇ ਨੇ।
ਅਬ ਸੁਣੋ ਬਾਈ,
ਅਸਲ ਦੇ ਵਿੱਚ ਹੋਇਆ ਕੀ ਸੀਗਾ, ਕਿਉਂਕਿ ਤਸਵੀਰਾਂ ਜਿਹੜੀਆਂ ਆ ਦੇਖ ਸਕਦੇ ਹੋ ਕਿ ਤੁਸੀਂ ਪੇਪਰ ਜਿਹੜਾ ਹੱਥਾਂ ਦੇ ਵਿੱਚ ਫੜਿਆ ਹੋਇਆ। ਸੋ ਜਿਹੜੀ ਐਪਲੀਕੇਸ਼ਨ ਹੈ ਇਹ ਜਿਹੜਾ ਮੰਗ ਪੱਤਰ ਹੈ ਉਹ ਦਿੱਤੀ ਗਈ ਹੈ ਹਾਲਾਂਕਿ ਸੀਪੀ ਸਾਹਿਬ ਨੂੰ। ਸੋ ਕਿਤੇ ਨਾ ਕਿਤੇ ਇਹਨਾਂ ਵੱਲੋਂ ਗੁਹਾਰ ਜਿਹੜੀ ਹੈ ਉਹ ਪ੍ਰਸ਼ਾਸਨ ਅੱਗੇ ਲਗਾਈ ਜਾ ਰਹੀ ਹੈ। ਸੋ ਹੋਇਆ ਕੀ ਸੀਗਾ, ਪੈਰਾਂ ਦੇ ਉੱਤੇ ਸੱਟ ਵੱਜੀ ਹੈ ਤੇ ਕਿੱਥੇ ਗਏ ਸੀਗੇ, ਕੌਣ ਸੀਗੇ ਉਹ?
ਪੈਰ 'ਚ ਵੱਜੀ, ਫੇਸ ਤੇ ਵੱਜੀ ਹੈ।
ਸਾਰੇ ਸਿਰ 'ਚ ਲੱਗੀ ਦੇ ਸੱਟਾਂ।
ਅਸੀਂ ਮੈਂ ਜੀ ਰਿਸੈਪਸ਼ਨ ਪਾਰਟੀ ਤੇ ਗਏ ਸੀ Pakhowal road royal court hotel 'ਚ।
ਅੱਛਾ ਜੀ,
ਉਹਦੇ 'ਚ ਜੀ ਨੱਚਦੇ ਨੱਚਦੇ ਨੇ ਜੀ ਇਹਦੇ 'ਚ ਮੋਢਾ ਮਾਰਿਆ ਮੁੰਡੇ ਨੇ, ਤੇ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਕਲੇਸ਼ ਸ਼ੁਰੂ ਹੋ ਗਿਆ ਸਾਡਾ।
ਅੱਛਾ ਜੀ।
ਉਹਨਾਂ ਨੇ ਵਿਆਹ ਦੇ ਵਿੱਚ ਜੋ ਵੀ ਉਹਨਾਂ ਦੇ ਹੱਥ ਆਇਆ, ਕਿਉਂਕਿ ਉਹਨਾਂ ਦਾ ਹੋਟਲ ਸੀ, ਉਹਨਾਂ ਕੋਲ ਆਪਣਾ ਸਮਾਨ ਸਮੂਨ ਪਹਿਲਾਂ ਹੀ ਤਿਆਰੀ 'ਚ ਸੀ ਉਹ।
ਹੂੰ ਮਤਲਬ ਤੁਸੀਂ ਕਿਸੇ ਦੇ ਵਿਆਹ ਦੇ ਵਿੱਚ ਪਾਰਟੀ ਸੈਲੀਬ੍ਰੇਟ ਕਰਨ ਵਾਸਤੇ ਗਏ ਸੀ?
ਹਾਂਜੀ ਹਾਂਜੀ, ਜਿੰਨਾਂ ਦੇ ਗਏ
ਜਿਨ੍ਹਾਂ ਦੇ ਵਿਆਹ 'ਚ ਗਏ ਸੀ ਨਾ ਜੀ, ਉਹਨਾਂ ਨਾਲ ਹੀ ਹੋਇਆ ਬਾਈ।
ਜੀ
ਉਹਨੇ ਜਿਹੜੇ ਵਿਆਹ ਵਾਲਾ ਮੁੰਡਾ ਸੀ ਨਾ, ਉਹ
ਉਹਨਾਂ ਨਾਲ।
ਜੀ।
ਖੁਦ ਬੋਤਲ ਫੜਾ ਕੇ ਮੂੰਹ ਤੇ ਮਰਵਾਤੀ ਜੀ ਉਹਨੇ।
ਮਤਲਬ ਕਿਉਂ ਇਦਾਂ ਕਿਉਂ ਕੀਤਾ, ਕਾਰਨ?
ਕੋਈ ਰੰਜਿਸ਼ ਹੋਣੀ ਹੈ ਜੀ ਉਹਨਾਂ ਦੇ ਦਿਲ 'ਚ, ਸਾਡੇ ਤਾਂ ਹੈ ਨਹੀਂ ਸੀ ਜੀ।
ਮਤਲਬ ਉਹ ਤੁਹਾਡੇ ਨਾਲ ਹੀ ਕਿਤੇ ਰਹਿੰਦੇ, ਪਹਿਲੇ ਦੀ ਵੀ ਕੋਈ ਰੰਜਿਸ਼ ਹੈ?
ਸਾਡੇ ਚਾਰ ਘਰ ਛੱਡ ਕੇ ਰਹਿੰਦੇ ਜੀ।
ਨਹੀਂ, ਸਾਡੀ ਕੋਈ
ਅੱਛਾ, ਤੁਹਾਡੇ ਗੁਆਂਢੀ ਸੀ।
ਹਾਂਜੀ।
ਰੰਜਿਸ਼ ਨਹੀਂ ਪਹਿਲਾਂ ਉਹਨਾਂ ਨਾਲ।
ਅੱਛਾ, ਪਹਿਲਾਂ ਕਈ ਕੋਈ ਲੜਾਈ ਝਗੜਾ ਕੋਈ ਕੋਈ ਕਦੇ ਕੁਝ?
ਸਾਡੇ ਨਹੀਂ, ਸਾਡਾ ਨਹੀਂ ਹੋਇਆ ਜੀ ਕਦੀ ਜੀ, ਪਰ ਉਹਨਾਂ ਦੇ ਨਾਲ ਦੇ ਗੁਆਂਢੀ ਘਰੇ ਇੱਕ ਦਿਨ ਇਹੀ ਮੁੰਡੇ ਜਿਹੜੇ ਲੜੇ ਆ ਨਾ, ਸਾਰੇ ਲੈ ਕੇ ਵੜ ਗਏ ਸੀ ਇਹ।
ਕੁਛ ਨਹੀਂ ਗਿਆ।
ਅੱਛਾ ਜੀ।
ਠੀਕ ਹੈ, ਉਸ ਟਾਈਮ ਇਹੀ ਇਹਨਾਂ ਨੇ ਸਮਝਾਇਆ ਸੀ ਕਿ ਗਲੀ 'ਚ ਇੱਦਾਂ ਦਾ ਗੰਦ ਨਾ ਪਾਓ।
ਹੂੰ
ਇਹਨਾਂ ਨੇ ਉਹ ਰੰਜਿਸ਼ ਰੱਖੀ ਹੋਣੀ ਹੈ ਜੀ।
ਹੱਥਾਂ ਦੇ ਵਿੱਚ ਪੇਪਰ ਫੜੇ ਹੋਏ ਆ, ਇਹ ਕਿਹਨੂੰ ਆਏ ਸੀਗੇ ਮਿਲਣ, ਕੀ ਕੀਤਾ ਹੁਣ ਇੱਥੇ?
ਸੀਪੀ ਸਾਹਿਬ ਨੂੰ ਮਿਲਣ।
ਸੀਪੀ ਸਰ ਨੂੰ ਮਿਲਣ ਆਏ ਸੀ ਉਹਨਾਂ ਨੇ ਉਹਨਾਂ ਨੇ ਵੈਸੇ ਗੱਲ ਵਧੀਆ ਸੁਣੀ ਉੱਦਾਂ।
ਅੱਛਾ, ਮਿਲੇ ਹੋ ਤੁਸੀਂ? ਅੱਛਾ, ਕਿਉਂ ਆਣਾ ਪਿਆ ਅੱਜ ਸੀਪੀ ਆਫਿਸ?
ਹਾਂਜੀ। ਅਸੀਂ ਅੱਠ ਤਰੀਕ ਸਾਡੀ ਲੜਾਈ ਹੋਈ ਦੀ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ।
ਹੂੰ ਕਿੱਥੇ, ਕਿਹੜਾ ਥਾਣਾ ਪੈਂਦਾ ਜੀ?
ਇਹ ਲਲਤੋਂ ਥਾਣਾ, ਲਲਤੋਂ ਚੌਂਕੀ ਪਈ, ਚੌਂਕੀ 'ਚ ਗਏ, ਉੱਥੇ ਲਿਖਾਈ ਸੀ ਅਸੀਂ ਰਿਪੋਰਟ।
ਹੂੰ ਅੱਛਾ ਅੱਛਾ, ਤੇ ਅੱਜ ਤੁਸੀਂ ਇੱਥੇ ਸੀਪੀ ਆਫਿਸ ਆਏ?
ਹਾਂਜੀ। ਤੇ ਹਾਂਜੀ, ਤੇ ਮੈਨੂੰ ਵੀ ਦੰਦੀਆਂ ਨਾਲ ਖਾ ਹੜਿਆ ਮੁੰਡਿਆਂ ਨੇ, ਬਹੁਤ
ਹੂੰ
ਦੰਦੀਆਂ ਵੱਢੀਆਂ ਪੱਤਰਕਾਰ ਜੀ ਉਂਗਲਾਂ ਤੇ।
ਜ਼ਿਆਦਾ, ਬਹੁਤ ਦੰਦੀਆਂ ਵੱਢ ਕੇ ਬੁਰਾ ਹਾਲ ਕੀਤਾ ਉਂਗਲਾਂ ਮੇਰੇ ਤੋਂ।
ਦੱਸੋ। ਹੂੰ
ਛਡਵਾਉਂਦੇ ਸੀ ਤੇ ਛੱਡਦੇ ਹੀ ਨਹੀਂ ਸੀ ਸਾਨੂੰ।
ਅੱਛਾ
ਸਾਡੀ ਗੱਡੀ ਵੀ ਸਾਰੀ ਤੋੜਤੀ ਉਹਨਾਂ ਨੇ।
ਉਹ ਤੇ ਜਿਹੜਾ ਛੁਡਵਾਉਣ ਆਉਂਦਾ ਸੀ, ਉਹਨੂੰ ਹੀ ਮਾਰਦੇ ਸੀਗੇ।
ਜਿਹੜਾ ਵੀ ਜ਼ਿਆਦਾ ਸੀ ਛਡਾ ਉਹਨੂੰ ਬੜਾ ਮਾਰਦੇ ਸੀ।
ਅੱਛਾ, ਤੁਹਾਡੇ ਨਾਲ ਹੋਇਆ ਜੀ ਇਹ ਵਾਕਿਆ
ਹਾਂਜੀ ਹਾਂਜੀ।
ਹਾਂਜੀ।
ਸਾਰਾ, ਕੀ ਹੋਇਆ ਸੀਗਾ ਅਸਲ 'ਚ, ਕਿੱਦਾਂ ਮਤਲਬ ਲੜਾਈ ਜਿਹੜੀ ਸ਼ੁਰੂਆਤ ਹੋਈ?
ਅਸੀਂ ਨਾ, ਮੇਰੇ ਬੱਚੇ ਆ ਦੋ, ਤੇ ਉਹ ਭਾਜੀ ਨਾਲ ਡਾਂਸ ਕਰ ਰਹੇ ਸੀਗੇ।
ਹੂੰ
ਮੈਂ ਉੱਥੇ ਖੜੀ ਸੀਗੀ ਕਿ ਮਤਲਬ ਡਿੱਗ ਡੁੱਗ ਨਾ ਜਾਣ, ਤਾਂ ਮੁੰਡੇ ਨੇ ਆ ਕੇ ਮੁੰਡਾ ਮਾਰਤਾ।
ਅੱਛਾ। ਹੂੰ
ਭਾਜੀ ਛਡਾ ਭਾਜੀ ਉਹਨੂੰ ਕਹਿ ਰਹੇ ਤੇ ਕਿ ਤੂੰ ਮੁੰਡਾ ਕਾਹਤੋਂ ਮਾਰਿਆ ਵਾ।
ਹੂੰ
ਉਹਨੇ 'ਚ ਉਹ ਅ, ਤਿੰਨ ਤਿੰਨ ਚਾਰ ਜਣੇ ਹੱਥੀਂ ਪੈ ਗਏ, ਬਾਕੀ ਅੰਦਰੋਂ ਆ ਕੇ ਸਮਾਨ ਸਮੂਨ ਲੈ ਕੇ ਮਾਰਨ ਲੱਗ ਪਏ। ਜੇ ਛਡਾਉਣ ਗਏ, ਉਹਨੇ ਪਹਿਲੇ ਦਾਰੂ ਦੀ ਬੋਤਲ ਮਾਰੀ, ਫਿਰ ਗਲਾਸੀਆਂ ਮਾਰੀਆਂ, ਫਿਰ ਲੱਤਾਂ ਲੁੱਤਾਂ ਮਾਰੀਆਂ, ਫਿਰ ਫਿਰ ਮਤਲਬ ਪੇਟ 'ਤੇ ਬਹਿ ਕੇ ਉਹਨੇ ਆਪਣੀ ਟੀ ਸ਼ਰਟ ਵਗੈਰਾ ਪਾੜੀ। ਤੇ ਫਿਰ ਬਾਅਦ ਵਿੱਚ ਬਾਹਰ ਆ ਕੇ ਗੱਡੀ 'ਚ ਬੈਠੀ ਮੈਂ ਆਪਣਾ ਬੱਚਾ ਲੈ ਕੇ ਦੋ ਸਾਲ ਦਾ, ਤੇ ਉਹਨਾਂ ਨੇ ਪਿੱਛੋਂ ਇੱਟਾਂ ਮਾਰੀਆਂ, ਪਿੱਛੋਂ ਸ਼ੀਸ਼ੇ 'ਤੇ ਇੱਟਾਂ ਮਾਰੀਆਂ, ਸਾਡੀ ਗੱਡੀ ਵੀ ਤੋੜ ਦਿੱਤੀ।
ਹੂੰ
ਫਿਰ ਮੈਨੂੰ ਬਾਹਰ ਨਿਕਲੀ ਜਦੋਂ ਮੈਂ, ਮੈਨੂੰ ਕਹਿੰਦੇ ਤੈਨੂੰ ਗੋਲੀ ਮਾਰ ਦੇਣੀ ਅਸੀਂ।
ਤੇ ਹੁਣ ਤੁਸੀਂ ਜਦੋਂ ਅਫਸਰ ਕੋ ਆਏ ਹੋ ਤੇ ਉਸ ਤੋਂ ਬਾਅਦ ਹੁਣ ਕੀ ਆਸ਼ਵਾਸਨ ਦਿੱਤਾ ਗਿਆ ਕਮਿਸ਼ਨਰ ਸਾਹਿਬ ਵੱਲੋਂ?
ਉਹ ਤਾਂ ਕਹਿੰਦੇ ਕਿ ਹੁਣ ਤੁਹਾਡੀ ਸੁਣਵਾਈ ਕਰਾਂਗੇ।
ਮਤਲਬ ਅੱਠ ਤਰੀਕ ਤੁਸੀਂ ਕੰਪਲੇਂਟ ਦਿੰਦੇ ਹੋ ਤੇ ਹੁਣ ਤੱਕ ਜਿਹੜੀ ਆ ਕਾਰਵਾਈ ਨਹੀਂ ਹੁੰਦੀ?
ਹਾਂਜੀ, ਨਹੀਂ ਹੋ ਰਹੀ।
ਉਹਦੀ ਕੋਈ ਵੀਡੀਓ ਵਗੈਰਾ ਹੈਗੀ ਅੰਦਰ ਜਿਹੜੀ ਅ, ਤੋੜਪਨ ਕੀਤੀ ਜਾਂਦੀ, ਜਿਹੜੀ ਤੁਹਾਡੇ ਨਾਲ ਹਮਲਾ ਕੀਤਾ ਜਾਂਦਾ?
ਹਾਂਜੀ, ਹੈਗੀ ਵੀਡੀਓ ਹੈਗੀ ਹੈ।
ਅੱਛਾ, ਉਹ ਪ੍ਰੋਵਾਈਡ ਕਰੂੰਗਾ ਮੀਡੀਆ ਨੂੰ?
ਹਾਂਜੀ, ਕਰ ਦਾਂਗੇ, ਕਰ ਦਾਂਗੇ।
ਕਰ ਦੂੰਗੇ? ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਬਸ ਇਹੀ ਕਿ ਉਹਨਾਂ ਨੂੰ ਅੰਦਰ ਕੀਤਾ ਜਾਏ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਇਨਸਾਫ ਕਿੱਦਾਂ ਦਾ ਮੰਗ ਰਹੇ ਹੋ?
ਕਿ ਉਨ ਉਹਨਾਂ ਨੂੰ ਸਜ਼ਾ ਮਿਲੇ ਉਹਨਾਂ ਨੂੰ।
ਵੀ ਇੰਨੀਆਂ ਸੱਟਾਂ ਖਾ ਕੇ ਜਨਾਨੀਆਂ ਦੇ ਉੱਤੇ ਹੱਥ ਚੱਕੇ ਉਹਨਾਂ ਨੇ, ਜਨਾਨੀਆਂ ਨੂੰ ਮਾਰਿਆ ਉਹਨਾਂ ਨੇ।
ਕੱਲ੍ਹ ਨੂੰ ਕਿਸੇ ਜਨਾਨੀ ਦਾ ਹੱਥ ਤਾਂ ਨਹੀਂ ਚੱਕਣਗੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਅੱਗੋਂ ਉਹਨਾਂ ਨੇ ਦੁਕਾਨਾਂ ਖੋਲੀ ਦੇ ਨੇ ਗਲੀ 'ਚ, ਉਹ ਡਰਦੇ ਹੀ ਨਹੀਂ ਪਏ ਕਿਸੇ ਕੋਲੋਂ, ਧਮਕੀਆਂ ਦੇਈ ਜਾਂਦੇ ਪਏ ਨੇ ਸਾਨੂੰ।
ਧਮਕੀਆਂ ਦਿੰਦੇ ਆ ਸਾਨੂੰ। ਸਾਡੇ ਛੋਟੇ ਮੁੰਡੇ ਦੀ ਫੋਟੋ
ਮਤਲਬ ਹੁਣ ਵੀ
ਹਾਂਜੀ, ਸਾਡੇ ਛੋਟੇ ਬੇਟੇ ਦੇ ਇਹ ਹਿਮਾਚਲ ਹੁੰਦਾ, ਇਹਦੀਆਂ ਫੋਟੋਆਂ ਚੱਕੀ ਫਿਰਦੇ ਨੇ ਹੁਣ ਉਹਨੂੰ ਇਹਨੂੰ ਮਾਰਨ
ਚੱਕੀ ਫਿਰਦੇ ਆ, ਸਾਡੇ ਛੋਟੇ ਮੁੰਡੇ ਫੋਟੋ ਚੱਕੀ ਫਿਰਦੇ ਨੇ, ਅੱਗੇ ਅੱਗੇ
ਇਹਨਾਂ ਦੀਆਂ
ਵਾਸਤੇ।
ਭੇਜਦੇ ਪਏ ਨੇ
ਫੋਟੋਆਂ ਚੱਕ ਕੇ ਨਾ ਮੇਰੇ ਛੋਟੇ ਭਰਾਵਾਂ ਦੀ ਅੱਗੇ ਅੱਗੇ ਵਾਇਰਲ ਕਰ ਰਹੇ ਆਪਣੇ ਗਰੁੱਪਾਂ 'ਚ ਮੁੰਡਿਆਂ ਨੂੰ,
ਕਿਸ ਚੀਜ਼ ਨੂੰ ਲੈ ਕੇ? ਕਿਉਂ?
ਕਿ ਇਹੀ
ਧਮਕੇ ਦਵਾ ਰਹੇ ਆ, ਫੈਸਲਾ ਕਰ ਲਓ।
ਧਮਕੀਆਂ ਦੁਬਾਰੇ।
ਅੱਛਾ,
ਕਿ ਇਹੀ ਮੁੰਡੇ ਨੂੰ ਕੁੱਟਾਂਗੇ ਇਹਨੂੰ।
ਹਾਂਜੀ,
ਤੁਸੀਂ ਕੀ ਸਟੈਪ ਚੱਕੋਗੇ ਅੱਗੇ?
ਅਸੀਂ ਤਾਂ ਜੀ ਕਾਨੂੰਨ ਦੇ ਦਾਇਰੇ ਨਾਲ ਹੀ ਚੱਲਾਂਗੇ ਜੀ।
ਜੀ ਅ, ਬਿਲਕੁਲ ਸਰ, ਅ, ਤੁਸੀਂ ਨਾਲ ਆਏ ਸੀਗੇ, ਉਹ ਜਿਹੜਾ ਇੱਕ ਐਪਲੀਕੇਸ਼ਨ ਵੀ ਲਿਖੀ ਹੋਈ ਹੈ, ਤੇ ਕਿਤੇ ਨਾ ਕਿਤੇ ਕੀ ਲੱਗਦਾ ਕਿ ਅੱਠ ਤਰੀਕ ਦਾ ਮਾਮਲਾ ਸੀਗਾ ਤੇ ਉਸ ਤੋਂ ਬਾਅਦ ਅੱਜ ਅ, ਦਰਵਾਜ਼ੇ ਜਿਹੜੇ ਖੜਕਾਉਣ ਤੋਂ ਬਾਅਦ ਅੱਜ ਸੀਪੀ ਦਫ਼ਤਰ ਪਹੁੰਚ ਜਾਂਦਾ ਪਰਿਵਾਰ, ਤੁਹਾਡੇ ਨਾਲ ਪਹੁੰਚਾ, ਤੁਸੀਂ ਵੀ ਨਾਲ ਪਹੁੰਚੇ ਹੋ, ਤੇ ਕੀ ਆਸ਼ਵਾਸਨ ਦਿੱਤਾ ਗਿਆ ਅੰਦਰੋਂ?
ਨਹੀਂ, ਸੀਪੀ ਸਾਹਿਬ ਕੋਲ ਤਾਂ ਇਹ ਪਹਿਲਾਂ ਤਾਂ ਇਹ ਇਹਨਾਂ ਦੀ ਅੱਠ ਤਰੀਕ ਦਾ ਇਹਨਾਂ ਦਾ ਵਾਕਿਆ ਵਾ।
ਜੀ
ਇਹ ਉਸ ਤੋਂ ਬਾਅਦ ਰੋਜ਼ ਥਾਣੇ, ਰੋਜ਼ ਚੌਂਕੀ, ਰੋਜ਼ ਥਾਣੇ, ਰੋਜ਼ ਚੌਂਕੀ ਤੱਕ ਇਹ ਜਾਂਦੇ ਰਹੇ।
ਜੀ
ਜਦੋਂ ਦੇਖਿਆ ਵੀ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ, ਜਿਹੜਾ ਵੀ ਇਹਨਾਂ ਦਾ ਆਈਓ ਆ ਉਹ ਇਹਨਾਂ ਨੂੰ ਸਹੀ ਸਹੀ ਤਰ੍ਹਾਂ ਇਹਨਾਂ ਨੂੰ ਜਵਾਬ ਨਹੀਂ ਦੇ ਰਿਹਾ। ਉਸ ਤੋਂ ਬਾਅਦ ਅੱਠ ਤਰੀਕ ਤੋਂ ਬਾਅਦ ਅੱਜ ਦੇਖ ਲਓ ਵੀ ਬਾਈ ਤਰੀਕ ਹੋ ਗਈ ਆ। ਇਹ ਬਾਈ ਤਰੀਕ ਹਾਰ ਕੇ ਇਹਨਾਂ ਨੇ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਆ। ਸੀਪੀ ਸਾਹਿਬ ਨੇ ਬਹੁਤ ਵਧੀਆ ਤਰ੍ਹਾਂ ਇਹਨਾਂ ਦੀ ਗੱਲਬਾਤ ਸੁਣੀ ਆ ਵੀ ਤੁਹਾਨੂੰ ਇਨਸਾਫ ਵਧੀਆ ਮਿਲੂਗਾ। ਉਹਨਾਂ ਨੇ ਐਜ ਦਾ ਉਹਨਾਂ ਨੂੰ ਐਸਐਚਓ ਸਾਹਿਬ ਨੂੰ ਵਾਇਰਲੈਸ ਤੇ ਉਹਨਾਂ ਨੂੰ ਕਾਲ ਵੀ ਗਿਆ ਮੇਰੇ ਨਾਲ ਗੱਲ ਕਰਨ, ਤੇ ਉਸ ਤੋਂ ਬਾਅਦ ਇਹਨਾਂ ਦੀ ਵੈਸਟ ਦੀ ਆਪਣੀ ਡਿਊਟੀ ਲਾਤੀ ਏਸੀਪੀ ਦੀ ਵੀ ਇਹਨਾਂ ਦਾ ਇਹਨਾਂ ਦੀ ਇੱਕ ਤਾਂ ਇਹਨੇ ਗੱਡੀ ਭੰਨਤੀ, ਦੂਜਾ ਇੱਕ ਰੋਜ਼ ਰੋਜ਼ ਦੀ ਰੋਜ਼ ਕਮਾਉਣ ਵਾਲੇ, ਰੋਜ਼ ਦੀ ਰੋਜ਼ ਖਾਣ ਵਾਲਾ ਬੰਦਾ, ਉਹ ਮੰਜੇ ਦੇ ਉੱਤੇ ਬੈੱਡ ਤੇ ਪੈ ਗਿਆ, ਉਹ ਧੀ ਆ, ਨਿੱਕਾ ਜਿਹਾ ਉਹਦਾ ਬੱਚਾ ਵਾ, ਉਹਦੀ ਲੱਤ ਤੋੜਤੀ, ਨਾ ਤਾਂ ਉਹ ਕੰਮ ਤੇ ਜਾ ਸਕਦਾ, ਠੀਕ ਹੈ ਨਾ। ਉਹ ਕੁੜੀ ਦਾ ਫੇਸ ਸਾਰਾ ਖਰਾਬ ਕਰਤਾ, ਉਹ ਬੱਚੇ ਲੈ ਕੇ ਗਏ ਇੱਦਾਂ। ਇਹ ਤੁਸੀਂ ਇਹਨਾਂ ਨੇ ਮੈਨੂੰ ਤਾਂ ਇਹ ਲੱਗਦਾ ਇਹਨਾਂ ਨੂੰ ਜਾਣ ਬੁੱਝ ਕੇ ਹੀ ਇਹਨਾਂ ਨੂੰ ਵਿਆਹ ਤੇ ਬੁਲਾਇਆ ਗਿਆ। ਇਹਨਾਂ ਨੂੰ ਵਿਚਾਰੇ ਭੋਲੇ ਆ ਇਹ, ਇਹਨਾਂ ਨੂੰ ਵਿਚਾਰੀ ਕੁੜੀ ਨੂੰ ਇਹਨਾਂ ਨੂੰ ਪਤਾ ਨਹੀਂ ਸੀ, ਇਹਨਾਂ ਨੂੰ ਜਾਣ ਬੁੱਝ ਕੇ ਇਹਨਾਂ ਨੂੰ ਉੱਥੇ ਹੋਟਲ ਦੇ ਵਿੱਚ ਬੁਲਾਇਆ ਗਿਆ ਵੀ ਤੁਸੀਂ ਆਓ। ਉਸ ਤੋਂ ਬਾਅਦ ਇਹ ਰੰਜਿਸ਼ ਦਾ ਕੋਈ ਕਾਰਨ ਬਣਿਆ। ਹੁਣ ਉਹ ਕੁੜੀ ਆ ਵਿਚਾਰੀ, ਉਹ ਤਾਂ ਇਹਨੂੰ ਇਹਨਾਂ ਨੂੰ ਜੇਠ ਨੂੰ ਦੱਸਣਗੇ ਵੀ ਛਡਾਉਣ ਗਈ ਸੀਗੀ ਉਹ, ਇਹਨਾਂ ਨੇ ਇਹਦਾ ਮਤਲਬ ਰੰਜਿਸ਼ ਹੀ ਆ, ਉਹ ਚੱਕ ਕੇ
ਬਿਲਕੁਲ, ਕੀ ਕੀ ਲੱਗਦਾ ਕੀ ਹੈਗਾ ਕਿ ਹੁਣ ਤੁਸੀਂ ਜਦੋਂ ਕੰਪਲੇਂਟ ਦਿੰਦੇ ਹੋ ਹੁੰਦਾ ਤੇ ਉਸ ਤੋਂ ਬਾਅਦ ਸਾਰਾ ਪਰਿਵਾਰ ਜਿਹੜਾ ਅੰਦਰ ਮਿਲਦਾ ਅਫਸਰਾਂ ਨੂੰ, ਤੇ ਉਸ ਤੋਂ ਬਾਅਦ ਹੁਣ ਕੀ ਆਸ਼ਵਾਸਨ ਕੀ ਦਿੱਤਾ ਗਿਆ?
ਉਹਨਾਂ ਨੇ ਆਸ਼ਵਾਸਨ ਬਹੁਤ ਵਧੀਆ ਸੀਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਵਾ, ਔਰ ਸਾਨੂੰ ਪਹਿਲ ਦੇ ਆਧਾਰ ਤੇ ਸਵੇਰ ਦੇ ਬੰਦੇ ਬੈਠੇ ਸੀ, ਸਾਨੂੰ ਜਲਦੀ ਉਹਨਾਂ ਨੇ ਅੱਧੇ ਘੰਟੇ ਦੇ ਵਿੱਚ ਹੀ ਸਾਨੂੰ ਫਰਕ ਕਰਤਾ। ਉਹ ਕਹਿੰਦੇ ਵੀ ਬੇਟੇ ਤੁਸੀਂ ਜਾਓ, ਤੁਹਾਡੀ ਜਿਹੜੀ ਵੀ ਬਣਦੀ ਕਾਰਵਾਈ ਆ ਇਹਦੇ ਵਿੱਚ ਵਾਧਾ ਕੀਤਾ ਜਾਊ।
ਸੋ ਦੱਸ ਦਈਏ ਕਿ ਪਰਿਵਾਰ ਸਾਡੇ ਪਿੱਛੇ ਦੇਖ ਸਕਦੇ ਹੋ ਕਿ ਖੜਾ ਹੋਇਆ। ਹਾਲਾਂਕਿ ਕਿਹਾ ਜਾਂਦਾ ਕਿ ਫੇਸ ਦੇ ਉੱਤੇ ਵੀ ਜਿਹੜਾ ਵਾਰ ਕੀਤੇ ਜਾਂਦੇ ਨੇ ਇੱਕ ਲੇਡੀਜ਼ ਦੇ ਉੱਤੇ, ਉਸ ਤੋਂ ਬਾਅਦ ਜਦੋਂ ਛੁਡਾਉਣ ਦੇ ਉਹਦੇ ਪਰਿਵਾਰ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹਦੇ ਨਾਲ ਵੀ ਜਿਹੜੀ ਹੈ ਕੁੱਟਮਾਰ ਕੀਤੀ ਜਾਂਦੀ ਹੈ। ਹਾਲਾਂਕਿ ਪੈਲੇਸ ਦੇ ਵਿੱਚ ਦਾ ਇਹ ਮਾਮਲਾ ਜਿਹੜਾ ਦੱਸਿਆ ਜਾ ਰਿਹਾ, ਵੀਡੀਓ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਅੰਦਰ ਜਦੋਂ ਉਸ ਵਕਤ ਅਫੜਾ ਤਫੜੀ ਦਾ ਜਿਹੜਾ ਮਾਹੌਲ ਬਣ ਜਾਂਦਾ ਹੈ। ਹਾਲਾਂਕਿ ਇਹ ਪਰਿਵਾਰ ਜਿਹੜਾ ਦਰ ਦਰ ਦੀਆਂ ਠੋਕਰਾਂ ਖਾਣ ਤੋਂ ਬਾਅਦ ਪ੍ਰਸ਼ਾਸਨ ਦੇ ਅੱਗੇ ਹੁਣ ਪਹੁੰਚ ਚੁੱਕਿਆ ਹੈ ਸੀਪੀ ਆਫਿਸ ਦੇ ਵਿੱਚ। ਸੋ ਆਸ਼ਵਾਸਨ ਵੀ ਦਿੱਤਾ ਗਿਆ ਕਮਿਸ਼ਨਰ ਸਾਹਿਬ ਵੱਲੋਂ ਕਿ ਬਹੁਤ ਹੀ ਜਲਦ ਤੁਹਾਡੇ ਨਾਲ ਇਨਸਾਫ ਜਿਹੜਾ ਕੀਤਾ ਜਾਊਗਾ, ਸੋ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਦੇਖਣਾ ਹੋਵੇਗਾ ਕਿ ਕਦੋਂ ਤੱਕ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਦਾ। ਦੇਖ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਣੀ ਦੇ ਨਾਲ। ਧੰਨਵਾਦ।